ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਵੋਟਰ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਨੂੰ ਸਕੂਲ ਪ੍ਰਿੰਸੀਪਲ ਕਮ ਨੋਡਲ ਅਫਸਰ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਹ ਰੈਲੀ ਐਸਡੀਐਮ ਫਿਲੌਰ ਕਮ ਰਿਟਰਨਿੰਗ ਅਫਸਰ ਸਰਦਾਰ ਅਮਨਪਾਲ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਢੀ ਗਈ। ਇਹ ਰੈਲੀ ਸਕੂਲ ਤੋਂ ਸ਼ੁਰੂ ਹੋ ਕੇ ਗੁਰਾਇਆ ਮੇਨ ਬਾਜ਼ਾਰ ਅਤੇ ਵੱਖ-ਵੱਖ ਮੁਹੱਲਿਆਂ ਵਿੱਚੋਂ ਹੁੰਦੀ ਹੋਈ ਵਾਪਸ ਸਕੂਲ ਆ ਕੇ ਸਮਾਪਤ ਹੋਈ। ਇਸ ਮੌਕੇ ਸਕੂਲ ਵਿਦਿਆਰਥੀਆਂ ਨੇ ਵੱਖ-ਵੱਖ ਤਰ੍ਹਾਂ ਦੇ ਸਵੀਪ ਪੋਸਟਰ ਦਿਖਾ ਕੇ ਵੋਟਰਾਂ ਨੂੰ ਜਾਗਰੂਕ ਕੀਤਾ। ਇਸ ਤੋਂ ਇਲਾਵਾ ਸਰਕਾਰੀ ਸਕੂਲ ਲਸਾੜਾ, ਸਰਕਾਰੀ ਸਕੂਲ ਦੁਸਾਂਝ ਕਲਾਂ, ਸਰਕਾਰੀ ਸਕੂਲ ਰੁੜਕਾ ਕਲਾਂ ਅਤੇ ਫਿਲੌਰ ਹਲਕੇ ਦੇ ਹੋਰ ਵੀ ਸਕੂਲਾਂ ਅਤੇ ਕਾਲਜਾਂ ਵੱਲੋਂ ਸਵੀਪ ਰੈਲੀ ਕੱਢੀ ਗਈ। ਇਸ ਰੈਲੀ ਦਾ ਮੁੱਖ ਉਦੇਸ਼ ਵੋਟਰਾਂ ਨੂੰ ਜਾਗਰੂਕ ਕਰਨਾ ਹੈ ਕਿ ਉਹ ਆਪਣੀਆਂ ਵੋਟਾਂ ਦਾ ਇਸਤੇਮਾਲ ਬਿਨਾਂ ਕਿਸੇ ਲੋਭ ਲਾਲਚ, ਜਾਤੀ ਧਰਮ ਤੋਂ ਉੱਪਰ ਉੱਠ ਕੇ ਕਰਨਾ ਹੈ। ਇਸ ਮੌਕੇ ਸਕੂਲ ਪ੍ਰਿੰਸੀਪਲ ਸਤਵਿੰਦਰਪਾਲ ਸਿੰਘ, ਅਧਿਆਪਕ ਹਰਜੀਤ ਬਾਵਾ, ਹਰਬੰਸ ਲਾਲ, ਮੈਡਮ ਗੀਤਾਂਜਲੀ ਅਤੇ ਸਮੂਹ ਸਕੂਲ ਸਟਾਫ, ਵਿਦਿਆਰਥੀ ਹਾਜ਼ਰ ਰਹੇ।
ਸਵੀਪ ਐਕਟੀਵਿਟੀਜ਼ ਦੇ ਕੈਲੰਡਰ ਦੇ ਮੁਤਾਬਕ ਅੱਜ ਜਿਹੜਾ ਹੈ ਵੋਟਰ ਜਾਗਰੂਕਤਾ ਰੈਲੀ ਜਿਹੜੀ ਹੈ ਵੱਖ-ਵੱਖ ਸਕੂਲਾਂ ਵਿੱਚ ਕੱਢੀ ਗਈ ਹੈ। ਇਹ ਜਿਹੜੀ ਇੱਕ ਰੈਲੀ ਆ, ਸਰਦਾਰ ਅਮਨਪਾਲ ਸਿੰਘ ਐਸਡੀਐਮ ਕਮ ਰਿਟਰਨਿੰਗ ਅਫਸਰ ਫਿਲੌਰ ਤੀਹ ਜਿਹੜੇ ਆ, ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਕੀਤੀ ਗਈ ਹੈ। ਇਹ ਇੱਕ ਰੈਲੀ ਜਿਹੜੀ ਆ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਤੋਂ ਜਿਹੜੀ ਹੈ ਵੋਟਰ ਜਾਗਰੂਕਤਾ ਲਈ ਕੱਢੀ ਗਈ ਹੈ। ਇਹ ਜਿਹੜੀ ਹੈ ਰੈਲੀ ਜਿਹੜੀ ਆ ਇੱਥੋਂ ਸਕੂਲ ਤੋਂ ਚੱਲ ਕੇ ਇਹ ਵੱਖ-ਵੱਖ ਮੁਹੱਲੇ ਤੇ ਬਾਜ਼ਾਰਾਂ ਦੇ ਵਿੱਚ ਹੋ ਕੇ ਜਿਹੜੀ ਵਾਪਸ ਜਿਹੜੀ ਹੈ ਸਕੂਲ ਵਿਖੇ ਆਵੇਗੀ। ਵਿਦਿਆਰਥੀਆਂ ਨੇ ਵੋਟਰਾਂ ਨੂੰ ਜਾਗਰੂਕ ਕਰਨ ਲਈ ਜਿਹੜਾ ਹੈ ਕਿ ਵਿਦਿਆਰਥੀਆਂ ਨੇ ਪੋਸਟਰ ਜਿਹੜੇ ਆ ਡਿਸਪਲੇ ਕੀਤੇ ਆ ਤੇ ਉਹਨਾਂ ਤੇ ਵੱਖ-ਵੱਖ ਸਲੋਗਨ ਲਿਖੇ ਹੋਏ, ਜਿਸ ਤਰ੍ਹਾਂ ਮੇਰੀ ਵੋਟ ਮੇਰੀ ਆਵਾਜ਼ ਤੇ ਕਿ ਕੋਈ ਵੀ ਜਿਹੜਾ ਵੋਟਰ ਜਿਹੜਾ ਨਾ ਰਹੇ, ਇਸ ਤਰ੍ਹਾਂ ਦੇ ਜਿਹੜੇ ਆ ਸਲੋਗਨ ਜਿਹੜੇ ਲਿਖਿਆ, ਵੋਟ ਫਾਰ ਇੰਡੀਆ, ਇਸ ਤਰ੍ਹਾਂ ਦੇ ਸਲੋਗਨ ਲਿਖੇ ਗਏ ਸੀ, ਜਿਹੜੇ ਕਿ ਜਿਹੜੇ ਆਮ ਵੋਟਰਸ ਨੂੰ ਤੇ ਯੰਗ ਵੋਟਰਸ ਨੂੰ ਜਿਹੜੇ ਆ ਉਹ ਪ੍ਰੇਰਿਤ ਕਰਦੇ ਆ ਕਿ ਤਾਂ ਕਿ ਉਹ ਇੱਕ ਜੂਨ ਨੂੰ ਆਪਣੀਆਂ ਵੋਟਾਂ ਉਹ ਪਾਸ ਪਾਉਣ ਤੇ ਵੱਧ ਚੜ੍ਹ ਕੇ ਇਸ ਜਿਹੜਾ ਹੈ ਜਿਹੜਾ ਤਿਉਹਾਰ ਆ ਇਸ ਵਿੱਚ ਆਪਣੇ ਸ਼ਾਮਲ।